ਤਾਂ ਦੇਖੋ, ਵੀਰ ਕੋਲ ਲੋਕ ਸ਼ੱਕਰ ਗੁੜ ਲੈ ਰਹੇ ਨੇ।
ਖੰਡ ਦੇ ਇੱਕ ਬਣਾ ਰੱਖੀ ਉਹ ਰਹਿੰਦੇ ਦੋ ਕਿਲੋ ਬਣਾਉਣੀ, ਦੋ ਕਿਲੋ ਕਰ ਦੇਣਾ।
ਤਾਂ ਹਾਂਜੀ, ਸਿਆਲਾਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਤੇ ਆਪਾਂ ਗੁੜ ਸ਼ੱਕਰ ਦੇ ਉੱਤੇ ਇੱਕ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਦੇ ਕੋਲ। ਤੇ ਤੁਸੀਂ ਦੇਖੋ, ਆਪਾਂ ਖੜੇ ਹਾਂ ਜੀ ਸਰਹੰਦ ਪਟਿਆਲਾ ਰੋਡ ਦੇ ਉੱਤੇ ਖਰੋੜ ਗੁੜ ਸ਼ੱਕਰ ਘਲਾੜੀ ਦੇ ਉੱਤੇ। ਗਰੰਟੀ ਗੁੜ ਤੇ ਸ਼ੱਕਰ ਦੀ, ਚਾਹ ਕਹਿੰਦੇ ਉਬਾਲ ਦੇਣ ਤੇ ਫਟਦੀ ਨਹੀਂ ਜੀ। ਇੱਥੇ ਦੇਸੀ ਗੁੜ ਸ਼ੱਕਰ ਗੰਨੇ ਦਾ ਰਸ ਮਿਲਦਾ ਹੈ। ਤਾਂ ਆਓ, ਤੁਹਾਨੂੰ ਹੁਣ ਘਲਾੜੀ ਤੇ ਜੋ ਬੰਦਾ ਗੁੜ ਬਣਾਉਂਦਾ, ਗੁੜ ਵੇਚਦਾ, ਉਹ ਪਰਿਵਾਰ ਦੇ ਨਾਲ ਤੁਹਾਡਾ ਮੀਟ ਕਰਾਉਣੇ ਆ ਜੀ। ਆਓ ਜੀ। ਤਾਂ ਦੇਖੋ, ਇੱਥੇ ਤੁਸੀਂ ਇਹਨਾਂ ਨੇ ਬੰਦਿਆਂ ਨੇ ਕੀ ਕੀਤਾ ਹੈ, ਆਪਣਾ ਇੰਜਣ ਲਗਾ ਕੇ ਇੰਜਣ ਦੇ ਨਾਲ ਸਾਰਾ ਘਲਾੜ ਚਲਾਇਆ ਜਾ ਰਿਹਾ ਹੈ, ਬੇਲਣੇ ਚਲਾਏ ਜਾ ਰਹੇ ਨੇ। ਆਜੋ, ਇੱਧਰ ਦਿਖਾ ਵੀ ਕਰਾਂ ਇੰਜਣ ਦਾ ਜਿਹੜਾ ਬੰਦਿਆਂ ਨੇ ਵਧੀਆ ਜੁਗਾੜ ਲਾਇਆ, ਦੇਖ। ਤਾਂ ਇਹਦੇ ਰਾਹੀਂ, ਇਹ ਬੇਲਣੇ ਦੇ ਰਾਹੀਂ ਦੇਖੋ ਗੰਨਾ ਪੀੜਿਆ ਜਾਂਦਾ। ਉਹ ਬੰਦਾ ਬੈਠਾ ਪੀੜ ਰਿਹਾ। ਹੋਰ ਵੀ ਕਿੱਦਾਂ? ਤਾਂ ਇੱਧਰ ਦੀ ਆਪਣਾ ਵੇਸਟ ਹੈ ਜੋ ਨਿਕਲੀ ਜਾ ਰਿਹਾ ਹੈ ਗੰਨੇ ਦਾ। ਤੇ ਹੁਣ ਤੁਹਾਨੂੰ ਗ- ਰਸ ਦਿਖਾਵਾਂਗੇ ਜਿੱਧਰ ਰਸ ਜਾ ਰਿਹਾ ਹੈ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ, ਆ ਇਹਨਾਂ ਨੇ ਇੱਕ ਕੰਟੇਨਰ ਔਲੂ ਬਣਾਇਆ ਵਾ, ਝੋਚਾ ਬਣਾਇਆ ਵਾ, ਜਿਹਦੇ ਵਿੱਚ ਰਸ ਆ ਰਿਹਾ ਸਾਰਾ। ਆਓ ਜੀ ਇੱਧਰ ਅੱਗੇ। ਤਾਂ ਦਓਗੇ ਵੀ ਦਸ ਮਿੰਟ? ਉਹ ਚਵੱਚੇ ਦੇ ਵਿੱਚੋਂ, ਔਲੂ ਦੇ ਵਿੱਚੋਂ ਰਸ ਉਹ ਪਾਈਪ ਰਾਹੀਂ ਇੱਥੇ ਇੱਧਰ ਕੰਟੇਨਰ ਚ ਆਉਂਦਾ ਏ ਤੇ ਉਸ ਤੋਂ ਬਾਅਦ ਇਹਦੇ ਵਿੱਚ ਇਹਨੂੰ ਸ਼ਿਫਟ ਕਰਿਆ ਜਾਂਦਾ ਤੇ ਮੈਲ ਮਾਰੀ ਜਾਂਦੀ ਆ। ਮੈਲ ਮਾਰਨ ਵਾਸਤੇ ਕੀ ਵਰਤਦੇ ਨੇ, ਇਹ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ। ਤੇ ਉਹ ਬਾਈ ਉਧਰ ਕੰਮ ਕਰਨ ਲੱਗਿਆ ਵਾ, ਤੁਸੀਂ ਦਿਖਾਓ।
ਤੇ ਇਹਦੇ ਵਿੱਚ ਇਹਨੂੰ ਉਬਾਲਾ ਦਵਾਇਆ ਜਾਂਦਾ ਹੈ ਰਸ ਨੂੰ। ਇੱਥੇ ਮੈਲ ਮਾਰ ਕੇ ਮੈਲ ਅਲੱਗ ਕਰ ਦਿੱਤੀ ਜਾਂਦੀ ਹੈ ਤੇ ਇੱਥੇ ਇਹਨੂੰ ਪੂਰਾ ਰਝਾਇਆ ਜਾਂਦਾ ਹੈ ਚੰਗੀ ਤਰ੍ਹਾਂ ਰਸ ਨੂੰ। ਮੈਲ ਮਾਰਨ ਦਾ ਪ੍ਰੋਸੈਸ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਗੁੜ ਕਾਲਾ ਨਾ ਬਣੇ। ਜੇ ਮੈਲ ਨਹੀਂ ਮਾਰਾਂਗੇ ਚੰਗੀ ਤਰ੍ਹਾਂ ਤਾਂ ਗੁੜ ਬਹੁਤ ਜ਼ਿਆਦਾ ਕਾਲਾ ਬਣੂਗਾ, ਤਾਂ ਸਾਫ਼ ਨਹੀਂ ਆਉਣਾ। ਇਹ ਪ੍ਰੋਸੈਸ ਬਹੁਤ ਜ਼ਿਆਦਾ ਜ਼ਰੂਰੀ ਹੈ ਗੁੜ ਬਣਾਉਣ ਲਈ। ਤੇ ਇੱਧਰ ਵੀਰਾਂ ਨੇ ਸ਼ੱਕਰ ਰੱਖੀ ਹੈ ਤੇ ਇਹਨੂੰ ਕਹਿੰਦੇ ਨੇ ਜੀ ਸੁਹਾਗਾ। ਇਹ ਬਹੁਤ ਜ਼ਿਆਦਾ ਜ਼ਰੂਰੀ ਇੱਕ ਸ਼ੱਕਰ ਨੂੰ ਸੈੱਟ ਕਰਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਔਜ਼ਾਰ ਹੈ ਜੋ ਵਰਤਿਆ ਜਾਂਦਾ। ਵੀਰ ਥੋੜਾ ਵਿਹਲਾ ਹੋ ਜਾਵੇ ਤਾਂ ਤੁਹਾਨੂੰ ਆਪਾਂ ਪੂਰੀ ਇਨਫੋਰਮੇਸ਼ਨ ਦਿੰਨੇ ਹਾਂ ਇਸ ਦੇ ਬਾਰੇ। ਤਾਂ ਦੇਖੋ ਜੀ, ਸ਼ੱਕਰ ਨੂੰ ਸੁਹਾਗਾ ਮਾਰਦਾ ਹੋਇਆ ਬਾਈ। ਬਹੁਤ ਹੀ ਜ਼ਿਆਦਾ ਜ਼ਰੂਰੀ ਪ੍ਰੋਸੈਸ ਹੈ ਜੋ ਸ਼ੱਕਰ ਨੂੰ ਜਿੰਨਾ ਆਪਾਂ ਜ਼ਿਆਦਾ ਵਧੀਆ ਸੁਹਾਗਾ ਮਾਰਾਂਗੇ ਤੇ ਉਨਾ ਹੀ ਜ਼ਿਆਦਾ ਸ਼ੱਕਰ ਭੁਰਭੁਰੀ ਬਣੂਗੀ, ਰੋੜੀ ਨਹੀਂ ਬਣੂਗੀ। ਜਿੰਨੀ ਰੋੜੀ ਨਹੀਂ ਬਣੂ ਤਾਂ ਉਨਾ ਜ਼ਿਆਦਾ ਵਧੀਆ। ਇੱਕ ਬਹੁਤ ਜ਼ਿਆਦਾ ਜ਼ਰੂਰੀ ਪ੍ਰੋਸੈਸ ਹੈ ਸ਼ੱਕਰ ਦੇ ਵਿੱਚ। ਤੁਹਾਨੂੰ ਹੁਣ ਵੀਰ ਨੂੰ ਮਿਲਾਉਂਦੇ ਹਾਂ ਜਿਹੜਾ ਇੱਥੇ ਗੁੜ ਸ਼ੱਕਰ ਆਪਣਾ ਤਿਆਰ ਕਰਦਾ ਏ। ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਮੋਨੂ ਕੁਮਾਰ ਹੈ।
ਮੋਨੂ। ਕਿੱਥੋਂ ਵੀਰੇ ਆਪਣਾ ਰਹਿਣ?
ਮੈਂ ਯੂਪੀ ਤੋਂ ਹਾਂ।
ਯੂਪੀ ਤੋਂ ਜੀ। ਕਿੰਨਾ ਚਿਰ ਹੋ ਗਿਆ ਆਪਣਾ ਗੁੜ ਸ਼ੱਕਰ ਦਾ ਕੰਮ ਕਰਦੇ ਨੂੰ?
ਮੈਨੂੰ ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਗਏ ਜੀ। ਤੇ ਸਮਝਾਓਗੇ ਮਾੜਾ ਜਿਹਾ ਕਿਵੇਂ ਆਪਾਂ ਪ੍ਰੋਸੈਸ ਕਰ ਰਹੇ ਹਾਂ, ਕਿਹੜੀ ਕੁਆਲਿਟੀ ਦਾ ਗੰਨਾ ਵਰਤ ਰਹੇ ਹਾਂ ਆਪਾਂ ਇੱਥੇ ਵੀਰੇ?
ਤੇ ਗੰਨਾ ਆਪਣੇ ਕੋਲ ਪਚਾਸੀ ਤੇ ਅਠਾਰਾਂ ਹੁੰਦਾ ਵਾ।
ਠੀਕ ਹੈ ਜੀ।
ਠੀਕ ਹੈ ਜੀ, ਸਭ ਤੋਂ ਅਗੇਤੀ ਵੈਰਾਈਟੀ ਆ, ਨਾਲੇ ਇੱਕ ਨੰਬਰ ਗੁੜ ਬਣਦਾ ਜੀ ਇਹਨਾਂ ਚੋਂ।
ਠੀਕ ਹੈ। ਠੀਕ ਹੈ। ਤੇ ਉਧਰ ਤੁਸੀਂ ਆਪਣਾ ਰਸ ਕੱਢ ਕੇ ਉਹਦਾ ਪੀੜਾ ਰਾਹੀਂ ਪੀੜ ਕੇ ਗੰਨੇ ਨੂੰ ਤਾਂ ਇੱਥੇ ਲਿਆਉਂਦੇ ਹੋ।
ਇੱਥੇ ਰਸ ਆ ਜਾਂਦਾ ਜੀ।
ਹਾਂਜੀ।
ਇੱਥੇ ਆ ਜਿਹੜਾ ਪਹਿਲਾ ਕੜਾ ਲੱਗਿਆ ਵਾ, ਇਹਦੇ ਵਿੱਚ ਰਸ ਗਰਮ ਹੋ ਜਾਂਦਾ ਵਾ।
ਹੂੰ ਠੀਕ ਹੈ।
ਇੱਥੇ ਥੋੜਾ ਹੌਲਾ ਸੇਕ ਪੈਂਦਾ, ਇੱਥੇ ਰਸ ਗਰਮ ਹੋ ਜਾਂਦਾ ਵਾ। ਇੱਥੇ ਫਿਰ ਆਪਾਂ ਡੋਰੇ ਨਾਲ ਚੱਕ ਕੇ ਇੱਥੇ ਵਿੱਚ ਪਾਉਂਦੇ ਆ, ਇੱਥੇ ਇਹਦੀ ਸਫਾਈ ਹੋ ਜਾਂਦੀ ਆ। ਆਹ ਭਿੰਡੀ ਤੋਂ ਭਿੰਡੀ ਤੋਰੀ ਦਾ ਪਾਣੀ ਪਾਉਂਦੇ ਆ ਮੈਲ ਵਾਸਤੇ ਤੇ ਮਿੱਠੇ ਸੋਡੇ ਦਾ ਪ੍ਰਯੋਗ ਕਰਦੇ ਆ ਆਪਾਂ।
ਮੈਲ ਮਾਰ ਲਈ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਪ੍ਰੋਸੈਸ ਹੋ ਕੇ ਅੱਗੇ ਚੱਲਿਆ ਜਾਂਦਾ, ਉੱਥੇ ਗੂੜਾ ਹੋ ਜਾਂਦਾ ਐਨ ਪੂਰਾ, ਉੱਥੇ ਤਿਆਰ ਹੁੰਦਾ ਵਾ।
ਹੂੰ ਠੀਕ ਹੈ। ਹੂੰ
ਫਿਰ ਜਦੋਂ ਤਿਆਰ ਹੋ ਜਾਂਦਾ, ਆਪਾਂ ਚੱਕ ਕੇ ਇੱਥੇ ਚੱਕ ਚ ਪਾ ਦਿੰਦੇ ਆ।
ਠੀਕ ਹੈ।
ਉਹ ਵੇਖੋ, ਤੁਹਾਡੇ ਸਾਹਮਣੇ ਸ਼ੱਕਰ ਬਣ ਰਹੀ ਆ ਹੁਣ, ਉਹ ਇਸੇ ਕਰਕੇ ਬਣਾਈ ਹੈ।
ਠੀਕ ਠੀਕ ਹੈ। ਤੇ ਆਪਣਾ ਕੀ ਰੇਟ ਆਪਾਂ ਗੁੜ ਸ਼ੱਕਰ ਵੀਰੇ ਉਹ ਕਰਦੇ ਆ?
ਗੁੜ ਸ਼ੱਕਰ ਵੀਰੇ ਆਪਣਾ ਅੱਸੀ ਰੁਪਏ ਕਿਲੋ ਹੁੰਦਾ ਵਾ, ਪਿਓਰ ਹੁੰਦਾ, ਬਿਲਕੁਲ ਜੈਨੂਅਨ ਚੀਜ਼ ਆ।
ਠੀਕ ਹੈ।
ਤੇ ਆਪਣੇ ਚਾਹ ਫੁੱਟਣ ਦੀ ਵੀ ਗਾਰੰਟੀ ਹੁੰਦੀ ਆ।
ਠੀਕ ਹੈ। ਤੇ ਗੁੜ ਵੀ ਆਪਣਾ ਅੱਸੀ ਰੁਪਏ, ਸ਼ੱਕਰ ਵੀ ਅੱਸੀ ਰੁਪਏ।
ਗੁੜ ਵੀ ਅੱਸੀ ਰੁਪਏ, ਸ਼ੱਕਰ ਵੀ ਅੱਸੀ ਰੁਪਏ। ਜਿਹੜਾ ਦੂਜਾ ਹੁੰਦਾ ਟਿੱਕੀ ਵਾਲਾ ਹੁੰਦਾ, ਉਹਦੇ ਰੇਟ ਅਲੱਗ ਹੁੰਦਾ ਵਾ।
ਠੀਕ ਹੈ ਜੀ। ਤੇ ਆਪਣੀ ਕਿੱਥੇ ਹੈ ਘਲਾੜੀ, ਇੱਕ ਵਾਰ ਮਾੜਾ ਜਿਹਾ ਉਹ ਕਰ ਦਿਓ।
ਕਲਾੜੀ ਵੀਰੇ ਆਪਣੀ ਰੁੜਕੀ ਤੋਂ ਅੱਗੇ ਪਟਿਆਲਾ ਸਰਹੰਦ ਰੋਡ ਤੇ ਹੈਗੀ ਆ, ਖਰੋੜ ਗੁੜ ਸ਼ੱਕਰ ਕਲਾੜੀ ਦੇ ਨਾਂ ਤੇ ਹੈਗੀ ਆ ਆਪਣੀ ਕਲਾੜੀ।
ਠੀਕ ਹੈ ਜੀ।
ਤੇ ਇੱਥੇ ਤੁਸੀਂ ਆ ਸਕਦੇ ਆ।
ਤੇ ਹੁਣ ਇਹਨੂੰ ਕਦ ਤੱਕ ਆਪਾਂ ਸ਼ੁਰੂ ਅ, ਚਾਲੂ ਰੱਖਦੇ ਹਾਂ ਘਲਾੜੀ ਨੂੰ, ਐਂਡ ਤੱਕ?
ਇਹ ਅਪ੍ਰੈਲ ਤੱਕ ਰਹੂਗੀ ਵੀਰੇ ਚਾਲੂ।
ਠੀਕ ਹੈ ਜੀ, ਠੀਕ ਹੈ। ਤੇ ਚਲੋ ਬਹੁਤ ਵਧੀਆ ਲੱਗਿਆ ਵੀਰ। ਤੇ ਆਹ ਵੀਰ ਹੋਣੀ ਵੀ ਇੱਥੇ ਆਪਣਾ ਹਰੇਕ ਸਾਲ ਵੀਰੇ ਤੁਸੀਂ ਉਹ ਕਰਵਾਉਂਦੇ ਹੋ ਬਾਈ ਤੋਂ?
ਇਹਨਾਂ ਤੇ ਕਰਾਉਨੇ ਆ ਬਈ ਅਸੀਂ, ਔਰ ਸਾਨੂੰ ਤਿੰਨ ਦੋ ਸਾਲ ਹੋ ਗਏ ਇਹਨਾਂ ਤੋਂ ਕੰਮ ਕਰਾਉਂਦੇ ਨੂੰ।
ਠੀਕ ਹੈ।
ਤੇ ਵਧੀਆ ਐਨ ਗੁੜ ਸ਼ੱਕਰ ਪੂਰਾ ਹੋਆ।
ਹਾਂ, ਬਹੁਤ ਵਧੀਆ ਸ਼ੱਕਰ ਬਣਾਉਂਦਾ ਤੇ ਚਾਹ ਵੀ ਨਹੀਂ ਫਟਦੀ ਇਹਨਾਂ ਦੇ, ਜਿਹੜੀ ਸ਼ੱਕਰ ਸਾਨੂੰ ਬਣਾ ਕੇ ਦਿੰਦੇ ਆ।
ਠੀਕ ਹੈ ਜੀ।
ਸਭ ਤੋਂ ਬੜੀ ਗੱਲ ਹੈ, ਨਸ਼ੇ ਤੋਂ ਰਹਿਤ ਨੇ ਇਹ।
ਕਿਹੜਾ ਪਿੰਡ ਆ ਵੀਰ? ਠੀਕ ਹੈ ਜੀ।
ਜਿਹੜੀ ਆਪਾਂ ਨੂੰ ਮੇਨ ਚੀਜ਼ ਆ ਵੀ ਇਹ ਜਿਹੜਾ ਬੰਦਾ ਇਹ ਨਸ਼ਾ ਨਹੀਂ ਕਰਦਾ, ਤਾਂ ਕਰਕੇ ਆਪਾਂ ਇਹਦੇ ਕੋਲ ਸਾਫ਼ ਸੁਥਰੇ ਕੰਮ ਨਾਲ ਇਹ ਤੋਂ ਕੰਮ ਕਰਾਉਂਦੇ ਆ।
ਸਾਫ ਸੁਥਰੇ ਆਪਣੇ ਕੰਮ ਕਰਦੇ ਨੇ।
ਨਹੀਂ ਜ਼ਿਆਦਾਤਰ ਬੰਦੇ ਜਰਦੇ ਖਾਣ ਵਾਲੇ ਹੁੰਦੇ ਆ, ਉਹਨਾਂ ਤੋਂ ਆਪਾਂ ਨੂੰ ਦਿੱਕਤ ਆਉਂਦੀ ਆ, ਹਨਾ ਵੀ।
ਹਾਂ ਜੀ ਹਾਂ, ਦਿੱਕਤ ਆਉਂਦੀ ਹੈ ਜੀ। ਪੰਜਾਬੀਆਂ ਨੂੰ ਤੰਬਾਕੂ ਵਗੈਰਾ ਦਾ ਬਹੁਤ ਜ਼ਿਆਦਾ ਹੋ ਰਹਿੰਦਾ ਵੀਰੇ।
ਹਾਂ, ਉਹ ਤੋਂ ਆਪਾਂ ਕਰਦੇ ਹਾਂ, ਤਾਂ ਕਰਕੇ ਇਹ ਤੋਂ ਆਪਾਂ ਕਰਾਉਂਦੇ ਆ, ਹਨਾ।
ਠੀਕ, ਕਿਹੜਾ ਪਿੰਡ ਆ ਵੀਰ ਦਾ?
ਲਟੌਰ ਪਿੰਡ ਆ ਮੇਰਾ, ਆ ਨਾਲੇ ਆ ਦੋ ਤਿੰਨ ਕਿਲੋਮੀਟਰ ਤੇ।
ਠੀਕ ਹੈ ਜੀ, ਠੀਕ ਹੈ,
ਪਹਿਲਾਂ ਇਹਨਾਂ ਦੀ ਸਰਹੰਦ ਹੁੰਦੀ ਸੀ, ਉੱਥੇ ਕਰਾਉਂਦੇ ਸੀ, ਤੇ ਹੁਣ ਇਹ ਉਰੇ ਆ ਗਿਆ ਤਾਂ ਹੁਣ ਉਰੇ ਕਰਾ ਰਹੇ ਆ।
ਠੀਕ ਹੈ ਜੀ। ਚਲੋ, ਬਹੁਤ ਧੰਨਵਾਦ ਵੀਰੇ।
ਧੰਨਵਾਦ।
ਇਹ ਵੀਰ ਸੰਗ ਰਹੇ ਨੇ ਜੀ ਮਾੜਾ ਜਿਹਾ। ਚੱਲ ਹਾਂ, ਮਾਲਕ ਨੇ ਜ਼ਮੀਨ ਦੇ।
ਇਹ ਸੰਗ ਨਹੀਂ ਰਹੇ ਜੀ, ਇਹ ਮਾਲਕ ਨੇ ਉਰੇ ਜ਼ਮੀਨ ਦੇ ਮਾਲਕ ਨੇ।
ਹਾਂਜੀ ਹਾਂਜੀ।
ਰੁੜਕੀ ਪਿੰਡ ਤੋਂ ਹੀ ਆ ਜੀ ਮੈਂ ਵੀ।
ਨਾ ਨਹੀਂ ਪੜਾ ਜੀ।
ਤੁਸੀਂ? ਮੇਰਾ ਰੁੜਕੀ ਪਿੰਡ ਹੈ ਜੀ। ਹਾਂ, ਗਵਾਂਢੀ ਪਿੰਡ ਦੇ ਹੀ ਆਪਾਂ। ਤੇ ਦੱਸੋ ਜੀ ਤੁਸੀਂ, ਇਹ ਜ਼ਮੀਨ ਦੇ ਮਾਲਕ ਨੇ ਜੀ ਸਰਦਾਰ ਜੀ, ਤੇ ਇਹਨਾਂ ਨੇ ਬਾਈ ਨੂੰ ਜਗ੍ਹਾ ਇੱਥੇ ਆਪਣੀ ਉਹ ਕਰੀ ਵੀ ਗੁੜ ਸ਼ੱਕਰ ਬਣਾਉਣ ਦੇ ਲਈ।
ਹਾਂਜੀ।
ਤੇ ਦੱਸੋ ਜੀ ਆਪਣਾ ਨਾਮ?
ਮੇਰਾ ਨਿਰਮਲ ਸਿੰਘ, ਪਿੰਡ ਨਲੀਨੀ।
ਠੀਕ ਹੈ ਜੀ।
ਹਾਂਜੀ।
ਚਲੋ, ਬਹੁਤ ਵਧੀਆ ਇੱਥੇ ਬਾਈ ਦਾ ਕੰਮ ਚਲੋ ਚੱਲ ਰਿਹਾ।
ਹਾਂਜੀ ਹਾਂਜੀ, ਸ਼ੁੱਧ ਪਿਓਰ ਗੁੜ ਮਿਲ, ਪਿਓਰ ਗੁੜ ਸ਼ੱਕਰ ਮਿਲਦਾ ਜੀ, ਕੋਈ ਮਿਲਾਵਟ ਵਾਲਾ ਨਹੀਂ ਹੋਊਗਾ।
ਠੀਕ ਹੈ ਜੀ,
ਹਾਂਜੀ, ਇੱਕ ਨੰਬਰ ਹੋਊਗਾ, ਕੋਈ ਮਿਲਾਵਟ ਨਹੀਂ ਹੋਊਗੀ। ਜਿੱਥੇ ਮਰਜ਼ੀ ਚੈੱਕ ਕਰਾ ਕੇ ਤੁਸੀਂ ਲਿਆ ਸਕਦੇ ਹੋ।
ਠੀਕ ਹੈ।
ਚਾਹ ਫਟੂਗੀ ਨਹੀਂ ਜੀ ਇਸ ਦੀ ਸ਼ੱਕਰ ਦੀ।
ਹਾਂ, ਇਹੀ ਚੀਜ਼ ਲਿਖ ਕੇ ਲਗਾਈ ਗਈ ਹੈ ਨਾ ਜੀ ਇੱਥੇ।
ਹਾਂ ਹਾਂਜੀ ਹਾਂਜੀ, ਪਿਓਰ, ਬਿਲਕੁਲ ਪਿਓਰ ਹੈ ਜੀ, ਸੌ ਪਰਸੈਂਟ। ਹਾਂਜੀ ਹਾਂਜੀ, ਠੀਕ ਹੈ।
ਚਲੋ, ਧੰਨਵਾਦ ਜੀ।
ਬਾਈ ਬੋਲੀ ਨਹੀਂ ਸੀ।
ਕੋਈ ਨਹੀਂ ਜੀ।
ਕਿਹੜਾ ਚੈਨਲ ਹੈ ਵੀਰੇ ਆਪਣਾ?
ਤੇ ਇਹ ਸੀਗੀ ਜੀ ਆਪਣੀ ਗੁੜ ਸ਼ੱਕਰ ਦੇ ਉੱਤੇ ਵੀਡੀਓ, ਤੇ ਹੁਣ ਤੁਹਾਨੂੰ ਹੋਪ ਸੋ ਪਸੰਦ ਆਊਗੀ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ ਤੇ thank you ਜੀ।